Yes.
ਅਸੀਂ ਕਹਿੰਦੇ ਜਾਂ ਤਾਂ ਇਹ ਜਿਹੜੇ ਤਿੰਨ ਖੇਤੀ ਆਰਡੀਨੈਂਸ ਆ, ਇਹ ਵਾਪਸ ਲਏ ਜਾਣ ਤੇ ਜਾਂ ਸਾਡੀਆਂ ਗ੍ਰਿਫਤਾਰੀਆਂ ਕੀਤੀਆਂ ਜਾਵੇ।
ਜਿੱਥੋਂ ਤੱਕ ਹੁਣ ਹਕੂਮਤ ਨੇ ਜਿਹੜੇ ਪੈਂਤੜੇ ਲਏ ਆ, ਜਿਹੇ ਜਿਹੇ ਫੈਸਲੇ ਕੀਤੇ ਆ, ਇਹ ਕੁੱਲ ਭਾਰਤ ਦੇ ਲੋਕਾਂ ਨੂੰ ਮਾਰਨ ਦੇ ਤੁੱਲ ਹੈ।
ਇਹ ਆਰਡੀਨੈਂਸ ਆਲਰੇਡੀ ਪਹਿਲਾਂ ਹੀ ਯੂਪੀ ਬਿਹਾਰ 'ਚ ਫੇਲ ਹੋ ਚੁੱਕਿਆ। ਜੇ ਤੁਸੀਂ ਖੁੱਲੀ ਮੰਡੀ ਦੀ ਗੱਲ ਕਰਦੇ ਆ ਤਾਂ ਯੂਪੀ ਬਿਹਾਰ ਖੁੱਲੀ ਮੰਡੀ ਆ, ਇਹ ਕੰਪਨੀਆਂ ਅਡਾਨੀ ਅੰਬਾਨੀ ਜਾਣ ਯੂਪੀ ਬਿਹਾਰ, ਉੱਥੋਂ ਖਰੀਦ ਲੈਣ ਜਿਹੜਾ ਅੰਨ ਇਹਨਾਂ ਨੇ ਖਰੀਦਣਾ।
ਮੰਡੀ ਬੋਰਡ ਦੇ ਨਾਲ 3700 ਕਰੋੜ ਰੁਪਈਆ ਜਿਹੜਾ ਪੰਜਾਬ ਨੂੰ ਕਮਾਉਂਦੇ ਤੇ ਲੋਕ, ਕਿਸਾਨਾਂ ਮਜ਼ਦੂਰਾਂ ਦੇ ਹਿੱਸੇ ਪੈਸਾ ਆਉਂਦਾ ਸੀ। ਇਹ ਟੁੱਟਣ ਦੇ ਨਾਲ ਜਿਹੜਾ ਕਿਸਾਨ ਨੇ, ਮਜ਼ਦੂਰ ਨੇ, ਇਹਨਾਂ ਦੀ ਹਾਲਤ ਜਮਾ ਮਾੜੀ ਹੋ ਜਾਣੀ ਹੈ।
ਤੁਹਾਡੀ ਜ਼ਮੀਨ ਕੰਪਨੀਆਂ ਗ੍ਰਹਿਣ ਕਰਦੀਆਂ ਨੇ ਕਿ ਉਹਨਾਂ ਦੇ ਉੱਤੇ ਕੰਪਨੀਆਂ ਲੋਨ ਲੈਂਦੀਆਂ ਨੇ, ਲੋਨ ਲੈ ਕੇ ਕੰਪਨੀ ਨਹੀਂ ਚੱਲੀ, ਕੰਪਨੀ ਚਲੀ ਗਈ ਔਰ ਜ਼ਿਮੀਂਦਾਰ ਦੀ ਜ਼ਮੀਨ ਆ, ਜਦੋਂ ਤੱਕ ਕਰਜ਼ਾ ਨਹੀਂ ਉਤਰੂ ਜ਼ਿਮੀਂਦਾਰ ਨੂੰ ਉਹ ਜ਼ਮੀਨ ਵਾਹੁਣ ਦਾ ਹੱਕ ਨਹੀਂ।
30 ਜਥੇਬੰਦੀਆਂ ਇਕੱਠੀਆਂ ਹੋਈਆਂ, ਉਹਨੇ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ ਤੇ ਇਹ ਸੱਦਾ ਪੰਜਾਬ ਤੋਂ ਦੂਜੀਆਂ ਸਟੇਟਾਂ ਵੱਲ ਵੀ ਜਾ ਰਿਹਾ, ਗੁੰਜਾਇਸ਼ ਹੈ, ਹੋ ਸਕਦਾ ਭਾਰਤ ਬੰਦ ਤੱਕ ਵੀ ਜਾ ਵੜੇ। ਪੰਜਾਬ 'ਚ ਉਮੀਦ ਹੈ ਕਿ ਪੂਰਨ ਬੰਦ ਹੋ। ਬੰਦ ਕਰਾਉਣ ਵੇਲੇ ਸਾਡੀਆਂ ਸਾਰੀਆਂ ਜਥੇਬੰਦੀਆਂ ਦਾ ਫੈਸਲਾ ਹੈ, ਜਿਵੇਂ ਪਹਿਲਾਂ ਬੰਦ ਹੁੰਦਾ ਸੀ ਸ਼ਹਿਰਾਂ 'ਚ, ਦੁਕਾਨ ਖੋਲ੍ਹੀ ਡਾਂਗ ਮਾਰੋ, ਸੋਟੀ ਮਾਰੋ, ਰੋੜਾ ਮਾਰੋ, ਡਰਾ ਕੇ ਬੰਦ ਕਰਾ ਦਿਓ, ਬਿਲਕੁਲ ਨਹੀਂ। ਜੇ ਕਿਸੇ ਦੀ ਦੁਕਾਨ ਖੁੱਲੀ ਹੋਣ, ਹੱਥ ਬੰਨ੍ਹ ਕੇ ਬੇਨਤੀ ਕਰਾਂਗੇ।
ਇਹ ਬੱਚੇ ਆਏ ਨਾਲ ਤੁਹਾਡੇ ਕਿ ਇਕੱਲੇ ਹੀ ਤੁਰੇ ਫਿਰਦੇ ਹੋ?
ਆਉਂਦੇ ਨੇ, ਸਾਡੇ ਦਾ ਪੋਤਾ ਵੀ ਆਇਆ ਕੱਲ।
ਦੇ ਨਾਲ ਆਉਣ ਦੀ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਨਾਲ ਚੱਲੋ ਸਾਡੇ?
ਜਿੱਦ ਕੀਤੀ ਜੀ।
ਕੀ ਮਨ ਦੇ ਵਿੱਚ ਸੀ ਕਿ ਧਰਨੇ 'ਚ ਸ਼ਾਮਲ ਹੋਣ ਦਾ ਸੋਚਿਆ?
ਵੀ ਅਸੀਂ ਆਪਦੀਆਂ ਜ਼ਮੀਨਾਂ ਨਹੀਂ ਖੋਣ ਦੇਵਾਂਗੇ ਇਹਨਾਂ ਨੂੰ।
ਕਿੰਨੀ ਜ਼ਮੀਨ ਹੈ?
2 ਕਿੱਲੇ ਨੇ ਜੀ।
2 ਕਿੱਲੇ ਆ। ਬਾਪੂ ਜੀ ਖੇਤੀ ਆਪ ਕਰਦੇ ਨੇ?
ਹਾਂਜੀ।
ਤੇ ਤੁਸੀਂ ਖੇਤਾਂ 'ਚ ਜਾਂਦੇ ਹੋ, ਹੱਥ ਵਟਾਉਂਦੇ ਹੋ ਮਾੜਾ ਮੋਟਾ?
ਹਾਂਜੀ।
ਇੱਕ 3 ਕਿੱਲਿਆਂ ਦਾ ਕਿਸਾਨ, 5 ਕਿੱਲਿਆਂ ਦਾ ਕਿਸਾਨ ਜਿਹੜਾ ਪਟਿਆਲੇ ਤੱਕ ਲਿਜਾਣ ਲੱਗਾ, ਜਣਸੋਂ ਨੂੰ ਫਿਕਰ ਪੈ ਜਾਂਦਾ ਕਿ ਕਿਰਾਇਆ ਕਿੰਨਾ ਲੱਗੂ, ਉਹ ਕਿੱਥੇ ਹਰਿਆਣੇ 'ਚ ਲੈ ਜੂ, ਕਿੱਥੇ ਹਿਮਾਚਲ 'ਚ ਲੈ ਜੂ।
अगर एक चौथी लाइन सरकार लिख देती कि किसान का एमएसपी से नीचे एक दाना भी नहीं खरीदा जाएगा तो हमें कोई आपत्ति नहीं थी।
ਸਿਰਫ ਪਾਸ ਹੈ ਪਾਸ ਹੈ ਕਹਿ ਕੇ ਗੁੰਡਾਗਰਦੀ ਦੇ ਨਾਲ ਇਸ ਬਿੱਲ ਨੂੰ ਪਾਸ ਕਰਾਇਆ ਗਿਆ।
ਕਦੇ ਕਿਸਾਨਾਂ ਦੀ ਲੜਾਈ ਨਹੀਂ, ਪੂਰੇ ਪੰਜਾਬ ਦੀ ਲੜਾਈ ਆ, ਹਰ ਮਜ਼ਦੂਰ ਦੀ ਲੜਾਈ ਆ, ਹਰ ਬਜ਼ੁਰਗ ਦੀ ਲੜਾਈ ਹੈ ਤੇ ਹਰ ਉਸ ਉਪਭੋਗਤਾ ਦੀ ਲੜਾਈ ਆ ਜਿਹਨੇ ਅੰਨ ਖਾਣਾ। ਇਹ ਚੀਜ਼ ਤੁਹਾਨੂੰ ਸਮਝਣੀ ਪੈਣੀ ਆ।
ਤੇ ਜੇ ਮੋਦੀ ਨੂੰ ਲੱਗਦਾ ਕਾਨੂੰਨ ਲਿਆ ਕੇ ਅਸੀਂ ਪੰਜਾਬ ਨੂੰ ਵੀ ਲਤੜ ਦਿਆਂਗੇ, ਵਕਤੀ ਹੋ ਸਕਦਾ ਲੋਕਾਂ ਦੇ ਕੋਈ ਉੱਤੋਂ ਦੀ ਪੈ ਜੇ, ਉਹਨਾਂ ਦੇ ਮਨ ਦੇ ਉੱਤੋਂ ਦੀ ਨਹੀਂ ਪੈ ਸਕਦਾ। ਰਾਜ ਉਹ ਵਧੀਆ ਚੱਲਦਾ ਜਿਹੜਾ ਲੋਕਾਂ ਦੇ ਮਨਾਂ ਤੇ ਰਾਜ ਕਰਦਾ ਹੋਵੇ। ਜੇ ਕੁੱਲ ਲੋਕਾਂ ਦੇ ਵਾਸਤੇ ਹਾਲਤ ਪੈਦਾ ਹੋ ਗਈ ਕਿ ਮਰਨਾ ਕਿ ਲੜਨਾ, ਫਿਰ ਥੋੜਾ ਹਿੱਸਾ ਮਰਨ ਨੂੰ ਮੈਨੂੰ ਲੱਗਦਾ ਤਰਜੀਹ ਦਿਓ, ਵੱਡਾ ਹਿੱਸਾ ਲੜਨ ਨੂੰ ਦਿਓ। ਤੇ ਜਦੋਂ ਲੋਕ ਲੜਦੇ ਆ ਉਦੋਂ ਉਹਨਾਂ ਨੂੰ ਦਬਾਉਣ ਦੀ ਖਾਤਰ ਹਾਕਮ ਕੋਈ ਕਸਰ ਨਹੀਂ ਛੱਡਦੇ, ਜਲਿਆਂ ਵਾਲਾ ਬਾਗ ਰਚਾਉਂਦੇ ਆ ਇਹ ਸੋਚ ਕੇ ਕਿ ਦਹਿਸ਼ਤ ਪੈ ਜੂ।
ਤੇ ਜਲਿਆਂ ਵਾਲੇ ਬਾਗ ਤੋਂ ਬਾਅਦ ਹਿੰਦੁਸਤਾਨ ਦੇ ਲੋਕ ਕਸਮ ਖਾਂਦੇ ਐ ਕਿ ਅਸੀਂ ਰਹੀਏ ਚਾਹੇ ਨਾ ਰਹੀਏ, ਅੰਗਰੇਜ਼ ਨਹੀਂ ਰਹਿਣ ਦੇਣੇ। ਉਹੀ ਜੀ ਹਾਲਤ ਉਧਰ ਨੂੰ ਜਾ ਰਹੀ ਹੈ।
ਸੀਸ ਕੱਟਿਆ ਮਰ ਨਹੀਂ ਸਕਦੇ, ਬਿਨਾਂ ਸੀਸ ਤੋਂ ਲੜਨਾ ਜਾਣਦੇ ਆ।
ਸਾਡੇ ਤੇ ਬੁਛਾੜਾਂ ਪੈਣ ਪਾਣੀ ਦੀਆਂ, ਸਾਨੂੰ ਫਾਂਸੀਆਂ ਹੋਣ, ਸਾਨੂੰ ਜੇਲ੍ਹਾਂ ਹੋਣ, ਅਸੀਂ ਹਰ ਹਾਲਤ ਦੇ ਵਿੱਚ ਇਹ ਕਾਨੂੰਨ ਵਾਪਸ ਕਰਾ ਕੇ ਰਹਾਂਗੇ।
ਗੋਲੀ ਵੀ ਸਾਡੇ ਹਿੱਕ 'ਚ ਮਾਰੇ, ਪਿੱਠ 'ਚ ਨਾ ਲੱਗੇ। ਜੇ ਇੱਥੇ ਸਾਡਾ ਸਰੀਰ ਲੱਗ ਜੇ, ਸਿੱਧੇ ਗੁਰੂ ਸਾਹਿਬ ਦੇ ਚਰਨਾਂ ਨੂੰ ਜਾਵਾਂਗੇ।
ਜੇ ਦਿੱਲੀ ਜਾਣਾ ਵੜ ਗਿਆ ਬਾਬਾ ਜੀ?
ਉੱਥੇ ਵੀ ਜਾਵਾਂਗੇ।
ਉੱਥੇ ਤਾਂ ਡਾਂਗਾ ਮਾਰਦੇ ਜੀ ਕਹਿੰਦੇ ਅੰਬਾਲੇ ਕੋਲ।
ਜੋ ਇਹ ਕੁਛ ਵੀ ਮਾਰਨਾ, ਜੇ ਉੱਥੇ ਸਰੀਰ ਲੱਗ ਗਿਆ ਫਿਰ ਹੋਰ ਕੀ ਚਾਹੀਦਾ?
पंजाब के मुक्तसर में बादल गांव में प्रदर्शन कर रहे एक किसान ने जहर खा लिया। खास बात यह है कि ये पूर्व मुख्यमंत्री प्रकाश सिंह बादल का गांव है और उनके घर के बाहर ही किसान धरना दे रहा था।
ਅੱਜ ਜ਼ਿਮੀਂਦਾਰ ਸੋਚ ਰਹੇ ਨੇ, ਜਦੋਂ ਮੇਰੇ ਪੈਰੋਂ ਤੋਂ ਜ਼ਮੀਨ ਖੁਸ਼ਕ ਗਈ, ਮਾਤਾ ਖੁਸ਼ਕ ਗਈ, ਕੀ ਕਰਾਂਗੇ? ਅੱਜ ਉਹਦਾ ਮੁੱਲ ਨਹੀਂ, ਕੋਈ ਰੇਟ ਨਹੀਂ।
ਜੇ ਤੁਹਾਡੀ ਨਾ ਮੰਗ ਮੰਨੀ ਤਾਂ ਅੱਗੇ ਕੀ ਕਰੋ?
ਅਸੀਂ ਮੱਚਾਂਗੇ, ਅਸੀਂ ਧਰਨਿਆਂ ਦੇ ਵਿੱਚ ਮੈਂ ਬਾਂਹ ਖੜੀ ਕਰਦਾ, ਜਿੱਥੇ ਮਰਜ਼ੀ ਮੈਨੂੰ ਆ ਸੰਗਤਾਂ ਮਚਾ ਦੇਣ, ਮੈਂ ਜਿਉਂਦਾ ਮੱਚੂਗਾ ਜੇ ਸਾਡੀ ਨਾ ਮੰਗਾਂ।
6 ਕਿੱਲਿਆਂ ਦਾ ਬਣਦਾ ਕੀ ਹੈ? ਇਹ ਸਰਕਾਰ ਇੱਕ ਧੱਕਾ ਕਰੂ, ਇਹ ਜਾਂ ਕੁਛ ਹੋ ਜਾਵੇ, ਇਹ ਮਰਨ ਨੂੰ ਤਿਆਰ ਬੈਠੇ ਅਸੀਂ। ਸਰਕਾਰ ਸਾਡਾ ਲੋਟ ਕਰੇ, ਠੀਕ ਆ।
ਹਰ ਇੱਕ ਘਰ ਦਾ ਇੱਕ ਇੱਕ ਬੱਚਾ ਸਾਨੂੰ ਇਸ ਲਹਿਰ ਦੇ ਵਿੱਚ ਸ਼ਾਮਲ ਹੋਵੇ।
ਓਏ ਆ ਜਾਓ, ਹੁਣ ਕਸਰ ਹੈ ਕੋਈ?
ਆਏ ਬਾਪੂ ਆਏ।
ਕਹਿੰਦਾ ਹੁੰਦਾ ਭਾਈ ਵਾਰਸ ਜੰਮੂ, ਸਾਡੇ ਵਾਰਸ ਆ ਗਏ। ਤੇ ਜਦੋਂ ਵਾਰਸ ਆ ਗਏ ਤੇ ਨੌਜਵਾਨ ਸਾਰਿਆਂ ਨੂੰ ਵੱਡੀ ਸਖਤੀ ਹੁੰਦੀ ਹੈ, ਇਹ ਹੇਠਲੀ ਉੱਤੇ ਕਰ ਦਿੰਦੀ ਹੈ।
ਸਾਡੇ ਬੱਚਿਆਂ ਹੱਥੋਂ ਟੁੱਕ ਖੋਣ ਨੂੰ ਫਿਰਦੇ ਨੇ, ਸਾਡੀ ਮਾਂ ਖਰੀਦ ਕੇ ਸਾਨੂੰ ਢਾਉਣ ਨੂੰ ਫਿਰਦੇ ਨੇ। ਸਾਡੀ ਰੱਖ ਕੇ ਹਿੱਕ ਤੇ ਪੈਰ ਨਾ ਕੋਈ ਲੰਘ ਜਾਏ ਬਾਪੂ, ਤੂੰ ਕੱਲਿਆ ਨਹੀਂ ਲੜਨਾ, ਅਸੀਂ ਵੀ ਆਏ ਬਾਪੂ। ਤੂੰ ਕੱਲਿਆ ਨਹੀਂ ਲੜਨਾ, ਅਸੀਂ ਵੀ ਆਏ ਬਾਪੂ। ਸਾਨੂੰ ਮਾਫ ਕਰੀਏ, ਲੁੱਟਦੇ ਰਹੇ ਅਸੀਂ ਨਹੀਂ ਬੋਲੇ, ਸਾਨੂੰ ਦਿਖਿਆ ਨਹੀਂ ਕੁਝ ਬਹਿ ਕੇ ਇੰਟਰਨੈਟ ਓਲੇ। ਹੁਣ ਉੱਠਣਾ ਪਊ ਜਦ ਵਾੜ ਖੇਤ ਨੂੰ ਖਾਏ ਬਾਪੂ, ਤੂੰ ਕੱਲਿਆ।
ਨਹੀਂ ਲੜਨਾ ਅਸੀਂ ਵੀ ਆਏ ਬਾਪੂ, ਹਾਂ ਕੱਲਿਆਂ ਨਹੀਂ ਲੜਨਾ ਅਸੀਂ ਵੀ ਆਏ ਬਾਪੂ।
ਤੇ ਨੌਜਵਾਨਾਂ ਨੂੰ ਕਹਾਂਗੇ ਵੀ ਆਜੋ ਭਾਈ ਬਸੰਤੀ ਬੰਨ੍ਹ ਕੇ, ਭਗਤ ਸਿੰਘ ਕੀ ਕਹਿੰਦਾ ਸੀ, ਉਹ ਭਗਤ ਸਿੰਘ ਦੇ ਲੇਖ ਪੜ੍ਹਾਵਾਂਗੇ।